ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ। ਆਓ ਇੱਕ ਬੇਨਤੀ ਕਰੀਏ। ਰੂਪਹੀਣ ਬਲ ਬੁੱਧ ਹੀਣੀ ਮੋਹਿ ਪਰਦੇਸਣ ਦੂਰ ਤੇ ਆਈ, ਮੋਹਿ ਪਰਦੇਸਣ ਦੂਰ ਤੇ ਆਈ। ਬਾਬਾ ਜੀ ਦੇ ਚਰਨਾਂ 'ਚ ਆਪਾਂ ਕੋਈ ਨੇੜਿਓਂ ਕੋਈ ਦੂਰਿਓਂ ਸਰੀਰ ਕਰਕੇ, ਪਰ ਰੂਹ ਕਰਕੇ ਪਤਾ ਨਹੀਂ ਕਿੰਨੇ ਜਨਮਾਂ ਤੋਂ ਬਾਅਦ ਆਪਾਂ ਨੂੰ ਇਹ ਮਨੁੱਖਾ ਦੇਹੀ ਮਿਲੀ ਹੈ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈ ਵਰ ਬਿਰਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਵਰੀਆ, ਚਿਰੰਕਾਲ ਇਹ ਦੇ ਸੰਜਰੀਆ।
ਦੇਸ ਸੰਜਰੀਆ।
ਆਓ ਬੇਨਤੀ ਕਰਿਓ, ਸਾਰੇ ਜਥਿਆਂ ਨੇ ਟਾਈਮ ਲਾ ਲਿਆ, ਸਾਰੇ ਕਥਾਵਾਚਕ ਮਹਾਂਪੁਰਸ਼ ਜਦੋਂ ਭੁਗਤ ਗਏ ਤੇ ਇੱਕ ਗਰੀਬੜੇ ਜੇ ਸਿੱਖ ਨੂੰ ਟਾਈਮ ਮਿਲਿਆ ਦੋ ਮਿੰਟ ਦਾ, ਤੇ ਉਹ ਉੱਠ ਕੇ ਖੜਾ ਹੋ ਕੇ ਕੀ ਕਹਿੰਦਾ? ਕਹਿੰਦਾ ਸੱਚੇ ਪਾਤਸ਼ਾਹ ਮੈਂ ਗੁਨਾਹਾਂ ਦਾ ਔਗਣਾਂ ਦਾ ਭਰਿਆ, ਕਿਰਪਾ ਕਰਕੇ ਬਖਸ਼ ਲਓ। ਆਖੋ ਸਤਨਾਮ।
ਵਾਹਿਗੁਰੂ ਜੀ।
ਸਭ ਤੋਂ ਵਧੀਆ ਹਾਜ਼ਰੀ ਉਹਦੀ ਰਹੀ ਜਿਹਨੇ ਗੁਰੂ ਨਾਨਕ ਦੇ ਦਰ ਤੇ ਆ ਕੇ ਭੁੱਲਾਂ ਬਖਸ਼ਾ ਲਈਆਂ। ਧੰਨ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ, ਨਿਤਨੇਮ ਦਾ ਸੇਵਾ ਸਿਮਰਨ ਦਾ ਵੀ ਕਦੇ ਮਾਣ ਨਾ ਕਰਿਓ, ਖਿਮਾ ਹੀ ਮੰਗਿਓ, ਬਖਸ਼ਿਸ਼ ਹੀ ਮੰਗਿਓ, ਕਦੇ ਲੇਖਾ ਨਾ ਕਰਨ ਬਹਿ ਜਾਓ ਮੈਂ ਇੰਨੇ ਪਾਠ ਕੀਤੇ, ਮੈਂ ਇੰਨਾ ਜਪ ਤਪ ਕੀਤਾ, ਮੈਂ ਇੰਨੀ ਸੇਵਾ ਕੀਤੀ। ਕਹਿੰਦੇ ਇੱਥੇ ਆ ਕੇ ਬਸ ਬਖਸ਼ਿਸ਼ ਹੀ ਮੰਗਿਓ, ਹੇ ਗੁਰੂ ਨਾਨਕ ਸਾਹਿਬ ਸਾਨੂੰ ਬਖਸ਼ ਲਓ ਬਸ। ਆਓ ਪੜ੍ਹੀਏ ਜੀ, ਸਾਰੇ ਬੋਲਿਓ ਪਹਿਲਾਂ ਦਾਸ, ਸਾਰਾ ਜੱਥਾ, ਸਾਰੀਆਂ ਮਾਤਾਵਾਂ ਭੈਣਾਂ ਗੱਜ ਕੇ ਲਵਾ ਲਓ। ਹਾ ਪਿਆਰੇ ਨੂੰ ਮੈਂ ਕਿਹੜੀ ਵਿਧ ਮਿਲਾਂ ਸਤਿਗੁਰ ਪਿਆਰੇ ਨੂੰ, ਪਿਆਰੇ ਨੂੰ ਕਿਹੜੀ ਵਿਧ ਮਿਲਾਂ ਸਤਿਗੁਰ ਪਿਆਰੇ ਨੂੰ, ਪਿਆਰੇ
ਪਿਆਰੇ ਨੂੰ ਕਿਹੜੀ ਬਿਧ ਮਿਲਾਂ ਸਤਿਗੁਰ ਪਿਆਰੇ ਨੂੰ, ਪਿਆਰੇ ਨੂੰ ਮੈਂ ਕਿਹੜੀ ਬਿਧ ਮਿਲਾਂ ਸਤਿਗੁਰ ਪਿਆਰੇ ਨੂੰ।
ਬੋਲੋ ਪਿਆਰੇ ਨੂੰ ਕਿਹੜੀ ਵਿਧ ਮਿਲਾਂ ਪਿਆਰੇ ਨੂੰ,
ਸਤਿਗੁਰ ਪਿਆਰੇ ਨੂੰ।
ਜੀ ਮੈਂ ਸਾਰਿਆਂ ਗੁਣਾਂ ਤੋਂ ਹੀਣੀ, ਕਿਹੜੀ ਵਿਧ ਮਿਲਾਂ ਪਿਆਰੇ ਨੂੰ। ਜੀ ਮੈਂ ਸਾਰਿਆਂ ਗੁਣਾਂ ਤੋਂ ਹੀਣੀ, ਕਿਹੜੀ ਵਿਧ ਮਿਲਾਂ ਪਿਆਰੇ ਨੂੰ।
ਸਾਰਿਆਂ ਗੁਣਾਂ ਤੋਂ ਹੀਣੀ, ਕਿਹੜੀ ਬਿਧ ਮਿਲਾਂ ਪਿਆਰੇ ਨੂੰ। ਜੀ ਮੈਂ ਸਾਰਿਆਂ ਗੁਣਾਂ ਤੋਂ ਹੀਣੀ, ਕਿਹੜੀ ਬਿਧ ਮਿਲਾਂ ਪਿਆਰੇ ਨੂੰ।
ਬੋਲਿਓ ਭੈਣਾਂ ਜੀ, ਮੈਂ ਸਾਰਿਆਂ ਗੁਣਾਂ ਤੋਂ ਕਿਹੜੀ ਵਿਧ, ਵਾਹ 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 ਵਾਹ। ਜੀ ਮੈਂ ਸਾਰਿਆਂ
ਕਿਹੜੀ ਬਿਧ ਮਿਲਾਂ ਪਿਆਰੇ ਨੂੰ।
ਕਿਹੜੀ ਵਿਧ ਜੀ ਮਿਲਾਂ ਪਿਆਰੇ ਨੂੰ।
ਕਿਹੜੀ ਬਿਧ ਜੀ ਮਿਲਾਂ ਪਿਆਰੇ ਨੂੰ। ਕਿਹੜੀ ਬਿਧ ਜੀ ਮਿਲਾਂ ਪਿਆਰੇ ਨੂੰ।
ਓ ਜੀ ਮੈਂ ਸਾਰਿਆਂ ਗੁਣਾਂ ਤੋਂ ਹੀਣੀ, ਕਿਹੜੀ ਵਿਧ ਮਿਲਾਂ ਪਿਆਰੇ ਨੂੰ। ਜੀ ਮੈਂ ਸਾਰਿਆਂ ਗੁਣਾਂ ਤੋਂ ਹੀਣੀ, ਕਿਹੜੀ ਵਿਧ ਮਿਲਾਂ ਪਿਆਰੇ ਨੂੰ।
ਜੀ ਮੈਂ ਸਾਰਿਆਂ ਗੁਣਾਂ ਤੋਂ ਹੀਣੀ, ਕਿਹੜੀ ਬਿਧ ਮਿਲਾਂ ਪਿਆਰੇ ਨੂੰ।
ਲਵਾ ਲਓ ਹਾਜ਼ਰੀ, ਲਵਾ ਲਓ।
ਜੀ ਮੈਂ ਸਾਰਿਆਂ ਗੁਣਾਂ ਤੋਂ ਹੀਣੀ, ਕਿਹੜੀ ਬਿਧ ਮਿਲਾਂ ਪਿਆਰੇ ਨੂੰ।
ਭੈਣਾਂ ਬੋਲੋ ਜੀ ਮੈਂ ਸਾਰਿਆਂ, ਜੀ ਮੈਂ ਸਾਰਿਆਂ ਗੁਣਾਂ ਕਿਹੜੀ ਵਿਧ ਮਿਲਾਂ ਪਿਆਰੇ ਨੂੰ।
ਕਿਹੜੀ ਬਿਧ ਮਿਲਾਂ ਪਿਆਰੇ ਨੂੰ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।